ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੰਨਣ ਵਾਲੇ ਗੁਰਸਿੱਖ ਪਿਆਰਿਓ, ਜਰਾ ਧਿਆਨ ਦੇ ਨਾਲ ਵੇਖੋ, ਇਹ ਸਾਧ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿੰਜ ਬੇਅਦਬੀ ਕਰਦੇ ਨੇ। ਤੁਸੀਂ ਇਸ ਤਸਵੀਰ ਵਿੱਚ ਸਾਫ਼ ਵੇਖੋ, ਸਾਹਮਣੇ ਆਪਣੇ ਮਰੇ ਹੋਏ ਸਾਧ ਦੀਆਂ ਇਹਨਾਂ ਨੇ ਵੱਡੀਆਂ ਵੱਡੀਆਂ ਤਸਵੀਰਾਂ ਲਾਈਆਂ ਹੋਈਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਇੱਕ ਬੰਨੇ ਕੀਤਾ ਹੋਇਆ ਹੈ। ਸੋ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨਾ ਚਾਹੀਦਾ ਹੈ, ਉੱਥੇ ਇਹਨਾਂ ਨੇ ਆਪਣੇ ਮਰੇ ਹੋਏ ਸਾਧਾਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕੇਵਲ ਇੱਕ ਬੰਨੇ ਪ੍ਰਕਾਸ਼ ਕੀਤਾ ਹੋਇਆ ਹੈ ਅਤੇ ਇਹ ਅਸਲ ਵਿੱਚ ਆਪਣੇ ਮਰੇ ਹੋਏ ਸਾਧਾਂ ਨੂੰ ਹੀ ਪ੍ਰਮੋਟ ਕਰਦੇ ਨੇ। ਇਹ ਉਹਨਾਂ ਦੇ ਨਾਲ ਹੀ ਤਸਵੀਰ, ਮਰੇ ਹੋਏ ਸਾਧਾਂ ਦੀਆਂ ਤਸਵੀਰਾਂ ਦੇ ਨਾਲ ਹੀ ਸੰਗਤ ਨੂੰ ਜੋੜਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਨਹੀਂ ਜੋੜਦੇ। ਵੇਖੋ, ਮੂੰਹ ਬੰਨ੍ਹ ਕੇ ਪਾਠ ਕਰਦੇ ਨੇ ਕਿ ਕਿਸੇ ਦੇ ਕੰਨਾਂ ਦੇ ਵਿੱਚ ਕੋਈ ਗੁਰਬਾਣੀ ਦਾ ਸ਼ਬਦ ਨਾ ਪੈ ਜਾਏ, ਕਿਤੇ ਲੋਕ ਸਿਆਣੇ ਨਾ ਹੋ ਜਾਣ। ਸੋ ਇੰਜ ਇਹ ਇੱਕ ਭੁਲੇਖਾ ਪਾ ਕੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਆਦਰ ਮਾਣ ਕਰਦੇ ਹਾਂ, ਸੰਗਤ ਨੂੰ ਭੁਲੇਖਾ ਪਾ ਕੇ ਇਹ ਲੁੱਟ ਰਹੇ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਤੋਂ ਇਹ ਸੰਗਤ ਨੂੰ ਦੂਰ ਕਰਦੇ ਹਨ। ਕੇਵਲ ਆਪਣੇ ਵੱਲੋਂ ਹੀ ਬਣਾਈਆਂ ਹੋਈਆਂ ਗੱਲਾਂ, ਗਪੌੜੇ ਛੱਡ ਛੱਡ ਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ, ਲੁੱਟ ਰਹੇ ਹਨ। ਸੋ ਇਹਨਾਂ ਤੋਂ ਬਚਣ ਦੀ ਸੰਗਤ ਨੂੰ